ਮੈਂ ਮਜ਼੍ਹਬੀ ਸਿੱਖਾਂ ਚੋਂ।
ਮਜ਼੍ਹਬੀ ਸਿੱਖਾਂ ਚੋਂ, ਠੀਕ ਆ। ਤੇ ਪਿਤਾ ਦਾ ਨਿਸ਼ਾਨ ਸਿੰਘ, ਦਾਦੇ ਦਾ ਨਾਮ?
ਹਾਂ। ਦਾਦੇ ਦਾ ਨਾਮ ਹਰਨੇਕ ਸਿੰਘ।
ਆ ਜਾ ਬਈ। ਹਰਨੇਕ ਸਿੰਘ।
ਹਾਂ।
ਤੇ ਮਹੱਲਾ ਕਿਹੜਾ ਜੀਰੇ ਅ, ਜੀਰੇ ਦੇ ਵਿੱਚ ਕੋਈ ਮਹੱਲਾ?
ਮਹੱਲਾ ਨਹੀਂ।
ਅੱਛਾ, ਤੇ ਭਰਾ ਕਿੰਨੇ ਆ?
ਭਰਾ ਹੀ ਜੀ ਦੋ ਹੀ ਭਰਾ।
ਕੀ ਨਾਂ ਭਰਾ ਦਾ?
ਭਰਾ ਦਾ ਨਾਮ ਗੁਰਭੇਜ।
ਗੁਰਭੇਜ।
ਹਾਂ।
ਗੁਰਭੇਜ। ਤੇ ਦੂਜੇ ਭਰਾ ਦਾ?
ਦੂਜੇ ਭਰਾ ਦਾ ਨਾਮ ਕਾਲੇ।
ਕਿੰਨਾ ਚਿਰ ਹੋ ਗਿਆ ਘਰੋਂ ਆਏ ਨੂੰ? ਕਿੰਨਾ ਚਿਰ ਹੋ ਗਿਆ ਘਰੋਂ ਆਏ ਨੂੰ?
ਘਰੋਂ ਆਏ ਨੂੰ?
ਹਾਂ।
ਘਰੋਂ ਆਏ ਨੂੰ ਮੈਨੂੰ ਹੋ ਗਿਆ ਜੀ ਦੋ ਦੋ ਦਿਨ ਹੋ ਗਏ, ਰਾਤ ਰਾਤ ਦੋ ਰਾਤਾਂ ਹੀ ਹੋ ਗਏ।
ਮੋਬਾਈਲ ਨੰਬਰ ਹੈਗਾ? ਮੋਬਾਈਲ ਨੰਬਰ
ਮੋਬਾਈਲ ਨੰਬਰ ਵੀ ਮੇਰੇ ਨਾ, ਮੋਬਾਈਲ ਨਹੀਂ ਮੈਂ ਰੱਖਦਾ ਮੈਨੂੰ
ਹੈਗਾ? ਅੱਛਾ, ਕੋਈ ਲਿਖਿਆ ਇਹਦੇ ਉੱਪਰ ਕੋਈ ਦੇਖ।
ਹੈਂ?
ਤੈਨੂੰ ਕਿੱਥੋਂ ਫਿਰ ਗੁੱਜਰਾਂ ਨੇ ਕਿੱਥੋਂ ਫੜਿਆ ਸੀ ਤੈਨੂੰ?
ਉਹ ਚ ਗੁਜਰਾਂ ਨੇ ਉੱਥੋਂ ਦੂਜਾ ਕੀ ਉਹਨੂੰ ਕਹਿੰਦੇ ਇਹ ਠੰਡ ਉੱਥੇ ਸਾਹਮਣੇ ਮੈਂ ਜਦੋਂ ਬਾਹਰ ਨੂੰ ਆਇਆ ਵਾਂ ਤੇ ਉੱਥੇ ਵਿਆਹ ਸੀਗਾ ਪ੍ਰੋਗਰਾਮ, ਤੇ ਉਹ ਦਵਾਈ ਦੇਣ ਦੇ ਸੀ ਕਿ ਦਵਾਈ ਬੜੀ ਜ਼ਹਿਰੀਲੀ, ਤੇ ਉਹ ਤਾਂ ਮੈਂ ਠੰਡ ਦੀ ਬੜੀ ਤੇਜ਼ ਸੀਗੀ, ਉਹ ਤਾਂ ਉਹਨਾਂ ਨੇ ਛੱਡੀ ਛੱਡੀ ਜਿਵੇਂ, ਤੇ ਉਹ ਮੈਨੂੰ ਗਾਂਹ ਆ ਗਿਆ ਮੈਂ, ਤੇ ਮੈਨੂੰ ਗਾਂਹ ਦੀ ਗਾਂਹ ਮੈਨੂੰ ਚੇਤਾ ਹੀ ਭੁੱਲ ਗਿਆ, ਤੁਰਿਆ ਹੀ ਆਇਆ ਮੈਂ।
ਹੈਂ? ਹੂੰ। ਨਹੀਂ, ਤੂੰ ਨਾਲੇ ਕਹਿੰਦੇ ਕੰਮ ਕਰਦਾ ਸੀ, ਗੁੱਜਰਾਂ ਕੋਲ ਕੰਮ ਕਰਦਾ ਸੀ?
ਨਹੀਂ, ਗੁੱਜਰਾਂ ਕੋਲ ਨਹੀਂ ਕੰਮ ਕਰਦਾ।
ਹਾਂ।
ਕੰਮ ਨਹੀਂ ਮੈਂ ਲੱਗਾ ਹੋਇਆ ਕਰ।
ਨਾਲੇ ਕਹਿੰਦੇ ਗੋਹਾ ਚੱਕਦਾ ਸੀ ਉਹ ਮੁੰਡੇ, ਕਹਿੰਦੇ ਦੱਸ ਦਿਓ ਵੀ।
ਨਹੀਂ ਨਹੀਂ, ਗੋਹਾ ਨਹੀਂ ਚੱਕਦਾ।
ਅੱਛਾ।
ਵੀ ਤੇਰਾ ਨਾਂ ਕੀ ਆ?
ਉਸ ਮਿੰਟ ਹੈ।
ਕੀ ਤੇਰਾ ਨਾਮ ਕੀ ਆ?
ਤੇਰਾ ਨਾਂ ਕੀ ਆ?
ਮੇਰਾ ਨਾਂ ਚਰਨਜੀਤ ਸਿੰਘ।
ਕਿੱਥੇ ਕਿੱਥੇ ਦਾ ਰਹਿਣ ਵਾਲਾ?
ਟਿੱਬਿਆਂ ਦੀ ਬਸਤੀ ਦਾ ਜੀ ਸਰ ਜੀ।
ਟਿੱਬਿਆਂ ਦੀ ਬਸਤੀ?
ਹਾਂਜੀ।
ਜ਼ਿਲ੍ਹਾ ਅਹ, ਸ਼ਹਿਰ ਕਿਹੜਾ?
ਜੀਰਾ।
ਸ਼ਹਿਰ ਜੀਰਾ ਜੀ, ਹਾਂ, ਜੀਰਾ।
ਟਿੱਬਿਆਂ ਦੀ ਬਸਤੀ ਜੀਰਾ। ਮੈਂ ਕਿਹਾ ਦੇਖੀ ਰਿਪੀਟ ਨਾ ਕਰੇ ਵੀ ਉਹੀ ਦੱਸਦਾ ਜਾਂ ਕਿੱਦਾਂ। ਪਿਤਾ ਦਾ ਨਾਮ ਕੀ ਆ?
ਪਿਤਾ ਦਾ ਨਾਮ ਨਿਸ਼ਾਨ ਸਿੰਘ।
ਬਸ ਠੀਕ ਹੈ। ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਆਜੋ ਵੀਰੇ ਤੁਸੀਂ ਇੱਧਰ। ਇਹ ਸਾਡੇ ਬਾਈ ਜੀ ਹੁਣੀ ਆ, ਇਹਨਾਂ ਨੂੰ ਬਾਈ ਜੀ ਕਿੱਥੇ ਮਿਲਿਆ ਤੁਹਾਨੂੰ ਇਹ ਵੀ?
ਇਹ ਸਾਡੇ ਪਲਾਟ ਦੇ ਲਾਗੇ ਬੈਠਾ ਸੀ ਸਵੇਰ ਦੇ।
ਅੱਛਾ ਜੀ, ਤੁਹਾਡਾ ਪਿੰਡ ਰੰਧਾਵੇ ਆ?
ਹਾਂਜੀ ਹਾਂਜੀ।
ਅੱਛਾ ਜੀ।
ਤੇ ਇਹਨੂੰ ਪੁੱਛਿਆ ਆਪਾਂ ਤੇ ਫੇਰ ਕਹਿਣ ਲੱਗ ਪਿਆ, ਪਹਿਲੇ ਕਹਿੰਦਾ ਮੈਂ ਜੀਰੇ ਤੋਂ ਆਇਆ, ਫੇਰ ਕਹਿਣ ਲੱਗ ਪਿਆ ਮੈਂ ਗੁੱਜਰਾਂ ਦੇ ਕੰਮ ਕੀਤਾ ਦੋ ਦਿਨ।
ਹੂੰ।
ਕਹਿੰਦਾ ਉਹਨਾਂ ਨੇ ਸਾਂਭ ਸਫਾਈ ਕੀਤੀ, ਮੈਂ ਕਿ ਮੈਂ ਗੋਹਾ ਨੀ ਚੱਕਿਆ ਉਹਨਾਂ ਦਾ।
ਹੂੰ।
ਤੇ ਫੇਰ ਮੈਂ ਬਾਅਦ ਚ ਮਿੱਠੂ ਭਾਈ ਨਾਲ ਗੱਲ ਕੀਤੀ, ਉਹਨਾਂ ਨੇ ਤੁਹਾਨੂੰ ਫੇਰ ਕਹਿੰਦੇ ਵੀਡੀਓ ਬਣਾ ਕੇ ਸੈਂਡ ਕਰ ਦੇਣੀ ਆ।
ਹੂੰ। ਬਾਈ ਜੀ, ਇਹ ਜਿਹੜਾ ਪੰਜਾਬੀ ਵੀਰ ਆ ਤੇ ਪੰਜਾਬੀ ਵੀਰ ਆ ਤੇ ਆਪਣਾ ਜੀਰਾ ਦੱਸਦਾ, ਟਿੱਬਿਆਂ ਦੀ ਬਸਤੀ ਦੱਸਦਾ, ਪਿਤਾ ਦਾ ਨਾਮ ਨਿਸ਼ਾਨ ਦੱਸਦਾ, ਗੁਰਭੇਜ ਆਪਣੇ ਭਰਾ ਦਾ ਨਾਮ ਦੱਸਦਾ।
ਕੀ ਕਰਦਾ ਕੀ ਨਾਂ ਤੇਰਾ?
ਤੇ ਹੋਰ ਘਰ ਦੇ ਘਰ ਕੇ ਦੇ ਲਾਗੇ ਕਿਹੜੀ ਜਗ੍ਹਾ ਆ?
ਘਰ ਦੇ ਲਾਗੇ ਘਰ ਦੇ ਲਾਗੇ ਹੈਗਾ ਮੁਰਗੀ ਫਾਰਮ ਜਿਹਾ ਬਣਿਆ ਵਾ।
ਮਜ਼੍ਹਬੀ ਸਿੱਖਾਂ ਦਾ ਇਹ ਮੁੰਡਾ ਦੱਸਦਾ ਵੀਰ, ਤੇ ਮੇਰੀ ਬੇਨਤੀ ਹੱਥ ਬੰਨ੍ਹ ਕੇ ਇਹਨੂੰ ਵੀਰ ਨੂੰ ਆਪਾਂ ਘਰ ਪਹੁੰਚਾਉਣਾ, ਉਹ ਤਾਂ ਪਹੁੰਚ ਸਕਦਾ ਜੇ ਤੁਸੀਂ ਸਾਰੇ ਇਹ ਵੀਡੀਓ ਸ਼ੇਅਰ ਕਰ ਸਕਦੇ ਆ।
ਗੁਰਦੁਆਰਾ ਹੀ ਬਣਿਆ ਵਾ।
ਅੱਗੇ ਵੀ ਤੁਸੀਂ ਘਰਾਂ 'ਚ ਪਹੁੰਚਾਏ ਆ, ਸਾਡੇ ਕੋਲ ਇਹੋ ਜਿਹੇ ਬਹੁਤ ਵੀਰ ਆ ਜਿਹੜਾ ਦੇ ਘਰ-ਬਾਰ ਹਜੇ ਤੱਕ ਨਹੀਂ ਪਤਾ ਲੱਗਾ, ਕਿਉਂਕਿ ਉਹਨਾਂ ਦੀ ਵੀਡੀਓ ਪਾਉਂਦੇ ਆ, ਉਹ ਘਰਾਂ ਤੱਕ ਨਹੀਂ ਪਹੁੰਚਦੀ। ਜਿਨ੍ਹਾਂ ਦੀ ਕਈਆਂ ਦੀ ਘਰਾਂ ਤੱਕ ਪਹੁੰਚ ਜਾਂਦੀ, ਕਿਉਂਕਿ ਪੰਜਾਬ ਦਾ ਰਹਿਣ ਵਾਲਾ ਵੀਰ ਆ, ਸਾਨੂੰ ਘਰ-ਬਾਰ ਦਾ ਪਤਾ ਲੱਗ ਸਕਦਾ ਨਾ ਵੀ ਘਰ 'ਚ ਕੋਈ ਹੈਗਾ। ਘਰ 'ਚ ਹੈਗੇ ਆ ਘਰ ਵਾਲੇ ਹੈਗੇ ਸਾਰੇ? ਪਿਤਾ ਹੈਗਾ?
ਹਾਂ, ਘਰ ਵਾਲੇ ਆ।
ਭਰਾ ਹੈਗਾ? ਕੀ ਕੰਮ ਕਰਦਾ ਭਰਾ?
ਘਰੇ।
ਭਰਾ ਕੀ ਕਰਦਾ?
ਭਰਾ ਭਰਾ ਦਾ ਨਹੀਂ ਮੈਨੂੰ ਪਤਾ ਹੁਣ।
ਅੱਛਾ, ਪਿਤਾ ਕੀ ਕੰਮ ਕਰਦਾ ਇਹ?
ਪਿਤਾ ਥਾਣੇ ਥਾਣੇ ਠੂਣੇ ਦਾ ਕੰਮ ਕਰਦਾ।
ਹੈ?
ਥਾਣੇ ਦਾ ਕੰਮ ਕਰਦਾ।
ਥਾਣੇ ਦਾ?
ਹਾਂਜੀ।
ਹਜੇ ਤੱਕ ਪੂਰਾ ਸਹੀ ਵੀ ਨਹੀਂ ਹੈਗਾ। ਬਾਕੀ ਮੇਰੀ ਵੀਰਾਂ ਨੂੰ ਬੇਨਤੀ ਹੈ, ਜਿਹੜੇ ਜੀਰੇ ਦੇ ਰਹਿਣ ਵਾਲੇ ਆ, ਇਹਨੂੰ ਸਾਰੇ ਟਿੱਬਿਆਂ ਦੀ ਬਸਤੀ ਆ ਜੀਰੇ ਦੇ ਵਿੱਚ, ਕਿਉਂਕਿ ਅਸੀਂ ਤਾਂ ਬਹੁਤ ਦੂਰ ਬੈਠੇ ਆ। ਤੁਸੀਂ ਇਹ ਵੀਡੀਓ ਜਿਹੜੇ ਵੀਰ ਦੇਖ ਸਕਦੇ ਆ, ਉੱਥੇ ਇੰਨੀ ਸੇਵਾ ਜ਼ਰੂਰ ਕਰੋ, ਕੋਈ ਲੱਭ ਕੇ ਤੇ ਸਾਡੇ ਸੰਪਰਕ, ਸਾਡੇ ਨੰਬਰਾਂ ਤੇ ਸੰਪਰਕ ਤੁਸੀਂ ਕਰ ਸਕਦੇ ਆ। ਸਾਡੀ ਸੰਸਥਾ Baba Deep Singh Sewa Dal welfare society Garhdiwala, ਇਹ ਜਥੇਬੰਦੀ ਚੱਲ ਰਹੀ ਆ। ਇਸ ਟਾਈਮ ਇਹ ਵੀਰ ਸਾਨੂੰ ਰਧਾਵਿਆਂ ਅੱਡੇ ਦੇ ਵਿੱਚੋਂ ਮਿਲਿਆ, ਜਿੱਥੇ ਮੇਰੇ ਵੱਡੇ ਭਰਾ ਮਨਦੀਪ ਸਿੰਘ, ਡਾਕਟਰ ਸੋਨੂ ਜੀ, ਜਿਹਨਾਂ ਦੀ ਇਹ ਕਲੀਨਿਕ ਆ ਇੱਥੇ, ਜਿਹੜੇ ਸਾਡੀ ਸੁਸਾਇਟੀ ਦੇ ਮੈਂਬਰ ਵੀ ਆ, ਇੱਥੇ ਸੇਵਾਵਾਂ ਦੇ ਰਹੇ ਆ ਤੇ ਕਾਫੀ ਸਾਲਾਂ ਤੋਂ। ਅੱਜ ਇਹਨਾਂ ਦੀ ਦੁਕਾਨ ਦੇ ਉੱਤੇ ਇਹ ਵੀਰ ਜਿਹੜਾ ਜਿਹੜੇ ਹੁਣ ਆਏ ਸੀ, ਇਹ ਲੈ ਕੇ ਆਏ ਆ, ਤੇ ਵੀਰ ਹੁਣ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ ਅਸੀਂ। ਬਾਕੀ ਹੁਣ ਘਰਾਂ 'ਚ ਪਹੁੰਚਾਉਣਾ, ਲੱਭਣਾ, ਇਹ ਤੁਸੀਂ ਤੁਹਾਡੀ ਹੀ ਜਿਹੜਾ ਵੀਡੀਓ ਸ਼ੇਅਰ ਕਰਨ ਦੇ ਨਾਲ ਇਹ ਪਹੁੰਚ ਸਕਦਾ ਘਰ। ਠੀਕ ਆ? ਕੁਝ ਕਹਿਣਾ ਚਾਹੁੰਦਾ ਮੰਮੀ ਡੈਡੀ ਨੂੰ? ਦੱਸ ਦੇ ਕੁਝ, ਪਹੁੰਚਾਉਣੇ ਆਪਾਂ।
ਮੰਮੀ ਡੈਡੀ ਨੂੰ।
ਮੰਮੀ ਹੈਗੀ ਆ?
ਮੰਮੀ ਹੈਗੀ।
ਭਰਾ ਨੂੰ ਕਹਿਣਾ ਚਾਹੁੰਦਾ ਕੁਝ? ਦੱਸ ਵੀ ਜਾਣਾ ਘਰ?
ਨਹੀਂ। ਹਾਂ, ਘਰ ਜਾਵਾਂ ਮੈਂ।
ਜਾਣਾ ਘਰ? ਕਹਿ ਦੇ ਫਿਰ, ਕਹਿਣ ਕੇ ਲੈ ਜਾਓ ਮੈਨੂੰ।
ਘਰ ਆ ਕੇ ਮੈਨੂੰ ਲੈ ਜਾਓ ਸਾਡੇ।
ਕਹਿ ਮੈਨੂੰ ਲੈ ਜਾਓ, ਸੰਸਥਾ ਚੋਂ ਆਣ ਕੇ ਲੈ ਜਾਓ।
ਮੈਨੂੰ ਲੈ ਜਾਓ, ਸੰਸਥਾ ਚੋਂ ਆ ਕੇ ਲੈ ਜਾਓ।
ਬਾਗੀ ਕਹਿ ਮੈਂ ਚੱਲਣਾ ਹੁਣ, ਬਾਗੀ ਚੱਲਣਾ।
ਬਾਗੀ ਚੱਲੋ। ਬਾਗੀ ਚੱਲੋ।
ਠੀਕ ਆ?
ਠੀਕ ਹੈ ਜੀ।
ਦਵਾਈ ਕਾਹਦੀ ਲੈਣ ਚੱਲਣਾ? ਇਹ ਠੀਕ ਨਹੀਂ ਸੀ?
ਨਹੀਂ, ਠੀਕ ਨਹੀਂ ਸੀਗਾ, ਮੈਨੂੰ ਬੁਖਾਰ ਸੀਗਾ ਤੇ ਮੈਂ ਦਵਾਈ।
ਆਹ ਤੇ ਦਵਾਈ ਆਦੇ ਭਰਾ ਤੋਂ ਲੈ ਲੈ ਦਵਾਈ ਹੁਣ, ਇਹ ਆਪਣਾ ਹੀ ਇੱਥੇ ਲੈ ਲੈ ਦਵਾਈ, ਇੱਥੇ ਬੈਠ, ਚੱਲ ਮੇਰਾ ਬੈਠ। ਠੀਕ ਆ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।